ਥੋੜਾ ਜਿਹਾ ਬੋਲਣ ਤੋਂ ਪਹਿਲਾਂ ਨਾ ਪੜਤਾਲ ਕਰ ਲਿਆ ਕਰੋ ਵੀ ਅਸਲੀਅਤ ਕੀ ਆ। ਇਹ ਤੁਹਾਨੂੰ ਬੜੀ ਮਾੜੀ ਆਦਤ ਆ, ਬਿਨਾਂ ਮਤਲਬ ਤੋਂ ਕਿਸੇ ਤੇ ਐਲੀਗੇਸ਼ਨ ਲਾਉਣ ਦੀ। ਆਪਸ ਵਿੱਚ ਇਹਨਾਂ ਦੀ ਲੜਾਈ ਆ, ਅਫਸਰ ਇਹਨਾਂ ਦੀ ਲੜਾਈ ਰੋਕੀ ਜਾਂਦੇ ਆ, ਇਹਨਾਂ ਦੇ ਰਿਸ਼ਤੇਦਾਰ ਵਿੱਚ ਪਈ ਜਾਂਦੇ ਆ। ਭਰਾ ਮੇਰਾ, ਸਾਡਾ ਕੀ ਲੱਲਾ ਕੱਖਾ ਇਹਦੇ 'ਚ? ਆਪਸ ਵਿੱਚ ਤੁਹਾਡੀ ਪਾਰਟੀ ਦੀ ਲੜਾਈ ਆ ਤੇ ਐਲੀਗੇਸ਼ਨ ਫੇਰ ਸਾਡੇ ਤੇ ਆ। ਯਾਰ, ਥੋੜਾ ਜਿਹਾ ਮਾੜਾ ਮੋਟਾ ਕੋਈ ਸ਼ਰਮ ਮੰਨ ਲਿਆ ਕਰੋ ਕਿ ਸਾਰਾ ਦਿਨ ਆਪਾਂ ਝੂਠ ਨਾਲ ਹੀ ਗੱਡੀ ਚਲਾਉਣੀ ਹੈ। ਭਾਈ ਸਾਹਿਬ, ਬਿਨਾਂ ਮਤਲਬ ਦਾ ਨਾ ਮੈਂ ਅੱਜ ਤੱਕ ਕੋਈ ਪਰਚਾ ਕਰਾਇਆ, ਨਾ ਮੈਂ ਕਰਾਵਾਂ। ਹਾਂ, ਤੁਹਾਡੇ ਕੀਤੇ ਵੇ ਮੈਂ ਜ਼ਰੂਰ 8 ਸਾਲ ਭੁਗਤਿਆ। ਕਿਹੜੇ ਕਿਹੜੇ ਪਰਚੇ ਆ ਜਿਹੜੇ ਤੁਸੀਂ ਸਾਡੇ ਤੇ ਨਹੀਂ ਕਰਾਏ, ਉਹ ਸਾਰਿਆਂ ਚੋਂ ਮੈਂ ਬਰੀ ਹੋਇਆ। ਉਹ ਜੇ ਆਖੋਗੇ ਤਾਂ ਮੈਂ ਅਗਲੀ ਆਪਦੀ ਜਿਹੜੀ ਮੈਂ ਲਾਈਵ ਹੋ ਕੇ ਕਹੂੰਗਾ ਨਾ, ਤੇ ਉਹਦੇ 'ਚ ਮੈਂ ਉਹ ਤੁਹਾਨੂੰ ਪਰਚੇ ਵੀ ਦਿਖਾ ਦੂੰਗਾ ਜਿਹੜੇ ਜਿਹੜੇ ਤੁਸੀਂ ਮੇਰੇ ਤੇ ਕਰਾਏ ਸੀ। ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਕਾਂਗਰਸੀਆਂ ਨੂੰ ਬੇਨਤੀ ਆ ਕਿ ਪਹਿਲਾਂ ਅਸਲੀਅਤ ਘੋਖ ਲਿਆ ਕਰੋ, ਫਿਰ ਲਾਈਵ ਹੋਇਆ ਕਰੋ। ਹੁਣ ਕੁਝ ਹੋਰ ਨਹੀਂ ਮਿਲਦਾ ਇਹਨਾਂ ਨੂੰ, ਕੋਈ ਵੀ ਇਹਨਾਂ ਨੂੰ ਮੁੱਦਾ ਨਹੀਂ ਮਿਲਦਾ, ਸਰਕਾਰ ਨੂੰ ਬਦਨਾਮ ਕਰਨ ਚੱਲ ਪਏ, ਮੈਨੂੰ ਬਦਨਾਮ ਕਰਨ ਚੱਲ ਪਏ। ਯਾਰ, ਐਂ ਨਾ ਕਰੋ। ਮੁੱਦੇ ਦੀ ਲੜਾਈ ਲੜੋ ਮੇਰੇ ਨਾਲ, ਮੈਂ ਵੀ ਲੜੂੰਗਾ।